Punjab ਦੇ ਵਿੱਚ 1 ਜਨਵਰੀ ਤੋਂ ਬੰਦ ਹੋਣ ਜਾ ਰਿਹਾ ਹੈ ਇਹ ਕੰਮ। ਸ਼ੁਰੂ ਹੋਵੇਗਾ ਨਵਾਂ ਸਿਸਟਮ। 1 ਜਨਵਰੀ ਤੋਂ ਪੰਜਾਬੀਆਂ ਨੂੰ ਨਹੀਂ ਖਾਣੇ ਪੈਣਗੇ ਸਰਕਾਰੀ ਦਫ਼ਤਰਾਂ ਦੇ ਧੱਕੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਯਤਨਾਂ ਨਾਲ ਲੋਕਾਂ ਦੀ ਸਰਕਾਰੀ ਦਫ਼ਤਰਾਂ 'ਚ ਖੱਜਲ ਖੁਆਰੀ ਖਤਮ ਹੋ ਗਈ ਹੈ। ਹੁਣ ਪੰਜਾਬ ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਕੈਂਪ ਲਗਾਏ ਜਾ ਰਹੇ ਨੇ, ਜਿੱਥੇ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ। ਹੁਣ ਤੱਕ 65,000 ਤੋਂ ਵੱਧ ਲੋਕ ਇਸ ਦਾ ਫਾਇਦਾ ਲੈ ਚੁੱਕੇ ਨੇ। ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ ਹੈ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਸਰਕਾਰ ਪਿੰਡਾਂ ਚੋਂ, ਸ਼ਹਿਰਾਂ ਚੋਂ, ਕਸਬਿਆਂ ਚੋਂ ਚੱਲਿਆ ਕਰੂਗੀ। ਅਸੀਂ ਉਸ ਵਾਅਦੇ ਤੇ ਵੀ ਪੂਰੇ ਉਤਰ ਰਹੇ ਹਾਂ। ਸਰਕਾਰ ਤੁਹਾਡੇ ਦੁਆਰ ਦੇ ਨਾਂ ਤੇ ਅਫਸਰ ਪਹਿਲਾਂ ਹੀ ਜਾ ਰਹੇ ਨੇ, ਪਿੰਡਾਂ ਜਾ ਰਹੇ ਨੇ, ਡੀਸੀ ਜਾ ਰਹੇ ਨੇ, ਐਸਡੀਐਮ, ਤਹਿਸੀਲਦਾਰ, ਬਹੁਤ ਸਾਰੀ ਜਗ੍ਹਾ ਤੇ ਤਹਿਸੀਲ ਰਜਿਸਟਰੀਆਂ ਵੀ ਹੋ ਰਹੀਆਂ ਨੇ, ਆਧਾਰ ਕਾਰਡ ਦੇ ਕੰਮ ਹੋ ਰਹੇ ਨੇ, ਜੋ ਵੀ ਲੋਕਾਂ ਦੇ ਕੰਮ ਨੇ।
ਦਫ਼ਤਰਾਂ ਦੀ ਖੱਜਲ ਖੁਆਰੀ ਤੋਂ ਮਿਲੇਗੀ ਮੁਕਤੀ। Punjab ਦੇ ਵਿੱਚ 1 ਜਨਵਰੀ ਤੋਂ ਵੈਰੀਫਿਕੇਸ਼ਨ ਨਾਲ ਸੰਬੰਧਿਤ ਸਾਰੀਆਂ ਸੇਵਾਵਾਂ ਆਨਲਾਈਨ ਉਪਲਬਧ ਹੋਣਗੀਆਂ। ਆਫਲਾਈਨ ਵੈਰੀਫਿਕੇਸ਼ਨ ਬੰਦ ਹੋ ਜਾਵੇਗੀ। Punjab ਸਰਕਾਰ ਨੇ ਇਸ ਸੰਬੰਧੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਇਹ ਜਾਣਕਾਰੀ Punjab ਦੇ ਕੈਬਨਿਟ ਮਿਨਿਸਟਰ ਅਮਨ ਅਰੋੜਾ ਨੇ ਚੰਡੀਗੜ੍ਹ ਦੇ ਸੈਕਟਰ 26 ਦੇ ਵਿੱਚ ਇੱਕ ਪ੍ਰੋਗਰਾਮ ਦੌਰਾਨ ਦਿੱਤੀ। ਉਹਨਾਂ ਦਾਅਵਾ ਕੀਤਾ ਕਿ ਇਸ ਦੇ ਨਾਲ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੀ ਖੱਜਲ ਖੁਆਰੀ ਤੋਂ ਮੁਕਤੀ ਮਿਲੇਗੀ।
ਦੇਖੋ, ਇਸ ਤਰ੍ਹਾਂ ਹੈ ਕਿ ਪਿਛਲੇ 2.5 ਸਾਲਾਂ ਤੋਂ ਭਗਵੰਤ ਮਾਨ ਸਰਕਾਰ ਨੇ ਕੋਸ਼ਿਸ਼ ਕੀਤੀ ਹੈ, ਸਾਡੇ ਗਵਰਨੈਂਸ ਰਿਫਾਰਮਸ ਡਿਪਾਰਟਮੈਂਟ ਨੇ, ਕਿ ਲੋਕਾਂ ਨੂੰ ਘਰ ਬੈਠਿਆਂ ਸਰਵਿਸਿਜ਼ ਨੇ ਜਿਹੜੀਆਂ ਉਹ ਦਿੱਤੀਆਂ ਜਾਣ, ਤਾਂ ਕਿ ਲੋਕਾਂ ਦੀ ਖੱਜਲ ਖੁਆਰੀ, ਉਹਨਾਂ ਦੇ ਬਾਰ-ਬਾਰ ਜਿਹੜੇ ਕੋਈ ਚੱਕਰ ਲੱਗਦੇ ਨੇ ਜਾਂ ਕਰਪਸ਼ਨ ਤਾਂ ਹੀ ਖਤਮ ਕੀਤੀ ਜਾ ਸਕਦੀ ਹੈ ਜੇ ਟਰਾਂਸਪੇਰੈਂਟ ਤੇ ਅਕਾਊਂਟੇਬਲ ਤਰੀਕੇ ਦੇ ਨਾਲ ਲੋਕਾਂ ਨੂੰ ਘਰ ਬੈਠੇ ਉਹਨਾਂ ਦੇ ਕੰਮ ਨੇ ਜਿਹੜੇ ਉਹ ਹੋਣਗੇ। ਸੋ ਇਹਦੇ ਲਈ ਸੇਵਾ ਕੇਂਦਰ ਦੇ ਜ਼ਰੀਏ ਆਲਰੇਡੀ ਤਕਰੀਬਨ 538 ਦੇ ਕਰੀਬ ਸਰਵਿਸਿਜ਼ ਨੇ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਨੇ ਔਰ ਸਮੇਂਬੱਧ ਤਰੀਕੇ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ। ਪਿਛਲੇ ਸਮਿਆਂ ਦੇ ਵਿੱਚ ਅਸੀਂ ਇੱਕ ਉਪਰਾਲਾ ਕੀਤਾ ਕਿ ਜਿਹੜੇ ਲੋਕਾਂ ਦੇ ਸਰਟੀਫਿਕੇਟ ਨੇ, ਚਾਹੇ ਉਹ ਕੋਈ SC BC certificate ਨੇ, ਇਨਕਮ ਸਰਟੀਫਿਕੇਟ ਨੇ, ਉਹਨਾਂ ਦੇ ਲਈ ਲੋਕਾਂ ਨੂੰ ਜਦੋਂ ਅਪਲਾਈ ਕਰਦੇ ਨੇ ਉਹ, ਤੇ ਉਹਨਾਂ ਪਟਵਾਰੀ ਨੇ ਰਿਪੋਰਟ ਕਰਨੀ ਹੁੰਦੀ ਹੈ। ਸੋ ਪਹਿਲਾਂ ਅਸੀਂ 6 ਮਹੀਨੇ ਪਹਿਲਾਂ ਇੱਕ ਉਪਰਾਲਾ ਕੀਤਾ ਕਿ ਸਾਰੇ ਦੇ ਸਾਰੇ ਪਟਵਾਰੀਆਂ ਨੂੰ ਅਸੀਂ ਔਨ ਬੋਰਡ ਕੀਤਾ। ਹੁਣ ਉਹਨਾਂ ਕੋਲੇ, ਪਟਵਾਰੀਆਂ ਕੋਲ ਰਿਪੋਰਟ ਦੇ ਲਈ ਐਪਲੀਕੇਸ਼ਨ ਜਾਂਦੀ ਹੈ ਤੇ ਬੱਝਵੇਂ ਸਮੇਂ ਦੇ ਵਿੱਚ ਉਹਦੇ ਉੱਪਰ ਰਿਪੋਰਟ ਕਰਦੇ ਨੇ। ਤਕਰੀਬਨ 8,65,000 ਜਿਹੜੀਆਂ ਐਪਲੀਕੇਸ਼ਨਸ ਨੇ, ਉਹ ਪਟਵਾਰੀ ਉਹਨਾਂ ਨੂੰ ਆਨਲਾਈਨ ਡਿਸਪੋਜ਼ ਆਫ ਕਰ ਚੁੱਕੇ। ਪਰ ਅਗਲਾ ਸਟੈਪ ਉਹਨਾਂ ਦਾ ਹੁੰਦਾ ਸੀਗਾ ਕਿ ਪਟਵਾਰੀਆਂ ਨੇ ਸਰਪੰਚ ਤੋਂ, MC ਤੋਂ ਔਰ ਨੰਬਰਦਾਰ ਤੋਂ ਵੀ ਰਿਪੋਰਟ ਲੈਣੀ ਹੁੰਦੀ ਸੀਗੀ। ਹੁਣ ਅੱਜ ਅਸੀਂ ਇੱਕ ਹੋਰ ਸਟੈਪ ਅੱਗੇ ਵਧਦੇ ਹੋਏ ਉਪਰਾਲਾ ਕੀਤਾ ਕਿ ਪਟਵਾਰੀਆਂ ਤੋਂ ਸਰਪੰਚ, MC ਔਰ ਨੰਬਰਦਾਰ ਨੂੰ ਵੀ ਆਨਲਾਈਨ ਹੀ ਉਹਨਾਂ ਦੇ ਫੋਨ ਦੇ ਉੱਪਰ, WhatsApp ਦੇ ਉੱਪਰ ਵੈਰੀਫਿਕੇਸ਼ਨ ਵਾਸਤੇ ਜਾਏਗਾ ਤੇ ਲੋਕਾਂ ਨੂੰ ਨਾ ਸਰਪੰਚ ਕੋਲੇ, ਨਾ MC ਕੋਲੇ, ਨਾ ਪਟਵਾਰੀ ਕੋਲੇ ਔਰ ਨਾ ਹੀ ਨੰਬਰਦਾਰ ਕੋਲੇ ਜਾਣ ਦੀ ਲੋੜ ਨਹੀਂ ਹੈਗੀ। ਆਨਲਾਈਨ ਆਟੋਮੈਟਿਕਲੀ ਬੱਝਵੇਂ ਦਿਨਾਂ ਦੇ ਵਿੱਚ ਜਿਹੜੇ ਸਰਪੰਚ, MC ਔਰ ਨੰਬਰਦਾਰ ਉਹ ਰਿਪੋਰਟ ਕਰ ਦੇਣਗੇ, ਰਿਕਮੈਂਡ ਕਰ ਦੇਣਗੇ ਤੇ ਬੰਦੇ ਨੂੰ ਘਰ ਬੈਠੇ ਸਰਵਿਸ ਹੈ ਜਿਹੜੀ ਉਹ ਮਿਲ ਜੇਗੀ। ਇਹਦੇ ਵਾਸਤੇ ਤਕਰੀਬਨ 8000 ਸਰਪੰਚ ਨੇ ਜਿਹੜੇ ਉਹ ਆਲਰੇਡੀ ਔਨ ਬੋਰਡ ਹੋ ਚੁੱਕੇ ਨੇ। ਬਾਕੀ ਸਰਪੰਚਾਂ, ਨੰਬਰਦਾਰਾਂ ਤੇ ਐਮਸੀਆਂ ਨੂੰ ਔਨ ਬੋਰਡ ਕਰਨ ਦਾ ਪ੍ਰੋਸੈਸ ਹੈ ਜਿਹੜਾ ਉਹ ਚੱਲ ਰਿਹਾ ਹੈ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਹਦੇ ਉੱਪਰ ਜਲਦੀ ਔਨ ਬੋਰਡ ਹੋ। 1 ਜਨਵਰੀ ਤੋਂ ਅਸੀਂ ਸਾਰੇ ਦਾ ਸਾਰਾ ਪ੍ਰੋਸੈਸ ਹੈ ਜਿਹੜਾ ਉਹ ਆਫਲਾਈਨ ਖਤਮ ਕਰ ਦਾਂਗੇ ਤੇ ਸਾਰੀ ਔਨਬੋਰਡਿੰਗ ਹੈ ਜਿਹੜੀ ਹੋਣ ਤੋਂ ਬਾਅਦ ਆਨਲਾਈਨ ਹੀ ਜਿਹੜੇ ਸਰਵਿਸਿਜ਼ ਨੇ ਦਿੱਤੀਆਂ ਜਾਣਗੀਆਂ, ਆਫਲਾਈਨ ਕੰਮ ਹੀ ਖਤਮ ਕਰ ਦਾਂਗੇ। ਔਰ ਸਭ ਤੋਂ ਵੱਡੀ ਗੱਲ, ਖੁਸ਼ੀ ਦੀ ਗੱਲ ਇਹ ਹੈ ਕਿ ਸਿਰੇ ਤੱਕ ਪੂਰੇ ਦੇ ਪੂਰੇ ਬਿਊਰੋਕਰੈਟਿਕ ਸਿਸਟਮ ਦੇ, ਅਫਸਰੀ ਸਿਸਟਮ ਦੇ ਨਿਚਲਾ ਪੱਧਰ ਜਿਹੜਾ ਹੈਗਾ, ਯਾਨੀ ਕਿ ਸਰਪੰਚ, ਨੰਬਰਦਾਰ, MC, ਉੱਥੋਂ ਤੱਕ ਸਾਰੇ ਦੇ ਸਾਰੇ ਸਿਸਟਮ ਨੂੰ ਆਨਲਾਈਨ ਕਰਨ ਵਾਲਾ punjab ਪੂਰੇ ਮੁਲਕ ਦੇ ਵਿੱਚੋਂ ਪਹਿਲਾ ਸੂਬਾ ਜਿਹੜਾ ਅੱਜ ਉਹ ਬਣ ਗਿਆ। ਕੀਰਤੀਮਾਨ ਜਿਹੜੇ punjab ਨੇ ਸਥਾਪਿਤ ਕਰ ਦਿੱਤਾ। ਸੋ ਬਹੁਤ ਬਹੁਤ ਮੁਬਾਰਕਾਂ ਨੇ ਸਮੁੱਚੇ punjab ਨੂੰ ਔਰ ਬਹੁਤ ਵੱਡੀ ਸਹੂਲਤ ਹੈ ਜਿਹੜੀ ਇਹ punjab ਦੇ 3 ਕਰੋੜ ਜਨਤਾ ਨੂੰ ਇਹ ਮਿਲਣੀ ਅੱਜ ਤੋਂ ਹੀ ਸ਼ੁਰੂ ਹੋ ਚੁੱਕੀ ਹੈ।